ਕੋਈ ਮੱਥਾ ਨਹੀਂ ਟੇਕਿਆ ਉਹਨੇ।
ਨਹੀਂ, ਉਹ ਵੇਖ ਇਹ।
ਉੱਪਰ, ਉੱਪਰ ਬਣਾ, ਉੱਪਰ।
ਆ ਲੈ।
ਆ
ਤੇ ਫਿਰੋਜ਼ਪੁਰ ਦੇ ਪਿੰਡ ਬੰਡਾਲਾ 'ਚ ਹੋਈ ਬੇਅਦਬੀ ਦੀ ਘਟਨਾ ਤੋਂ ਬਾਅਦ ਮਾਮਲਾ ਲਗਾਤਾਰ ਗਰਮਾਉਂਦਾ ਜਾ ਰਿਹਾ ਹੈ। ਇਸ ਵਿੱਚ ਇੱਕ ਵਿਅਕਤੀ ਦੀ ਕਥਿਤ ਤੌਰ ਤੇ ਕੁੱਟਮਾਰ ਕੀਤੀ ਗਈ, ਜਿਸ ਕਾਰਨ ਉਸ ਦੀ ਮੌਤ ਹੋ ਗਈ ਸੀ ਅਤੇ ਹੁਣ ਇਸ ਮਾਮਲੇ ਤੇ ਕਾਰਵਾਈ ਕਰਦਿਆਂ ਪੁਲਿਸ ਨੇ ਕੁੱਟਮਾਰ ਕਰਨ ਵਾਲੇ ਵਿਅਕਤੀਆਂ ਖਿਲਾਫ ਮਾਮਲਾ ਦਰਜ ਕਰ ਲਿਆ ਹੈ। ਹਾਲਾਂਕਿ ਇਹ ਨਹੀਂ ਦੱਸਿਆ ਗਿਆ ਕਿ ਮਾਮਲਾ ਕਿਸ ਖਿਲਾਫ ਦਰਜ ਕੀਤਾ ਗਿਆ ਹੈ, ਪਰ ਇਸ ਵਿਚਾਲੇ ਹੁਣ ਇਸ ਪੂਰੇ ਘਟਨਾਕ੍ਰਮ ਦੀ ਇੱਕ ਸੀਸੀਟੀਵੀ ਵੀਡੀਓ ਸਾਹਮਣੇ ਆਈ ਹੈ, ਜਿਸ ਵਿੱਚ ਕਿ ਨੌਜਵਾਨ ਕਥਿਤ ਤੌਰ ਤੇ ਬੇਅਦਬੀ ਕਰਦਾ ਸਾਫ਼ ਨਜ਼ਰ ਆ ਰਿਹਾ ਹੈ ਤੇ ਸੀਸੀਟੀਵੀ ਵੀਡੀਓ 'ਚ ਸਾਫ਼ ਦਿਖਾਈ ਦੇ ਰਿਹਾ ਹੈ ਕਿ ਨੌਜਵਾਨ ਪਹਿਲਾਂ ਗੁਰਦੁਆਰਾ ਸਾਹਿਬ ਦੇ ਅੰਦਰ ਦਾਖਲ ਹੁੰਦਾ ਹੈ। ਉਸ ਦੇ ਸਿਰ ਤੇ ਪਰਨਾ ਜਾਂ ਫਿਰ ਕੋਈ ਰੁਮਾਲਾ ਆਦਿ ਬੰਨਿਆ ਹੋਇਆ ਸੀ। ਇਸ ਦੌਰਾਨ ਜਦੋਂ ਗੁਰਦੁਆਰਾ ਸਾਹਿਬ ਦੇ ਅੰਦਰ ਦਾਖਲ ਹੁੰਦਾ ਹੈ ਤਾਂ ਮੱਥਾ ਨਹੀਂ ਟੇਕਦਾ ਅਤੇ ਸਿੱਧਾ ਪਾਲਕੀ ਸਾਹਿਬ ਕੋਲ ਜਾਂਦਾ ਹੈ, ਜਿੱਥੇ ਕਿ ਉਹ ਰੁਮਾਲਾ ਚੁੱਕਦਾ ਹੈ ਅਤੇ ਗੁਰੂ ਸਾਹਿਬ ਦਾ ਇੱਕ ਅੰਗ ਪਾੜ ਕੇ ਵੱਖ ਕਰ ਦਿੰਦਾ ਹੈ ਅਤੇ ਇਸ ਤੋਂ ਬਾਅਦ ਉਹ ਸਿੱਧਾ ਗੁਰਦੁਆਰੇ ਤੋਂ ਬਾਹਰ ਚਲਿਆ ਜਾਂਦਾ ਹੈ। ਇਹ ਘਟਨਾ ਸਵੇਰੇ ਕਰੀਬ 9:45 ਵਜੇ ਦੀ ਦੱਸੀ ਜਾ ਰਹੀ ਹੈ।
ਆ ਕਰਤੀ, ਕਰਤੀ ਬੰਦ।
ਹੁਣ ਨਾ ਪਰਲੇ ਕੈਮਰੇ ਹੀ ਬਣਾ। ਇਹ ਚੱਲ ਇੱਧਰ ਆ ਜਾ।
ਇਹ ਇੰਦੇ ਪਿੱਛੇ ਇੰਦੇ ਜਾ ਕੇ, ਨਹੀਂ, ਇਹ ਆਵੇ ਇਸੇ ਚ ਨਾ।
ਉਹ ਕਰੀ ਜਾਣ।
ਆਵੇ, ਆਵੇ।
ਕੋਈ ਮੱਥਾ ਨਹੀਂ ਟੇਕਿਆ ਉਹਨੇ।
ਨਹੀਂ, ਉਹ ਵੇਖ ਇਹ।
ਉੱਪਰ, ਉੱਪਰ ਬਣਾ, ਉੱਪਰ।
ਆ ਲੈ।
ਬਾਹਰ, ਬਾਹਰ ਆ ਰਿਹਾ।
ਆ
ਸਿਰ ਤੇ ਪਰਨਾ ਬੱਧਾ ਖੜਾ, ਸਿਰ ਤੇ ਪਰਨਾ ਬੱਧਾ ਖੜਾ।
ਬਸ।
ਬਸ।
ਅੱਛਾ। ਤੇ ਇਸ ਘਟਨਾ ਤੋਂ ਬਾਅਦ ਨੌਜਵਾਨ ਨੂੰ ਗੁਰਦੁਆਰਾ ਸਾਹਿਬ 'ਚ ਮੌਕੇ ਤੇ ਮੌਜੂਦ ਸੰਗਤਾਂ ਵੱਲੋਂ ਕਾਬੂ ਕਰ ਲਿਆ ਗਿਆ ਸੀ ਅਤੇ ਉਸ ਦੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ ਸੀ, ਜਿਸ ਤੋਂ ਬਾਅਦ ਉਸ ਦੀ ਜਾਨ ਚਲੀ ਗਈ ਸੀ। ਮ੍ਰਿਤਕ ਵਿਅਕਤੀ ਦੀ ਪਹਿਚਾਣ 19 ਸਾਲਾ ਬਖਸ਼ੀਸ਼ ਸਿੰਘ ਵਜੋਂ ਹੋਈ ਸੀ। ਇਹ ਘਟਨਾ ਬੰਡਾਲਾ ਦੇ ਗੁਰਦੁਆਰਾ ਬਾਬਾ ਵੀਰ ਸਿੰਘ ਵਿਖੇ ਸ਼ੁੱਕਰਵਾਰ ਨੂੰ ਵਾਪਰੀ ਸੀ, ਜਿਸ ਤੋਂ ਬਾਅਦ ਬੇਅਦਬੀ ਦੇ ਮਾਮਲੇ 'ਚ ਪੁਲਿਸ ਨੇ ਸ਼ੁੱਕਰਵਾਰ ਨੂੰ ਹੀ ਬਖਸ਼ੀਸ਼ ਸਿੰਘ ਨਾਮ ਦੇ ਇਸ ਨੌਜਵਾਨ ਉੱਤੇ ਧਾਰਮਿਕ ਭਾਵਨਾਵਾਂ ਭੜਕਾਉਣ ਦੇ ਇਲਜ਼ਾਮਾਂ ਤਹਿਤ ਪਰਚਾ ਦਰਜ ਕਰ ਲਿਆ ਸੀ। ਪੁਲਿਸ ਨੇ ਬਖਸ਼ੀਸ਼ ਸਿੰਘ ਦੀ ਮੌਤ ਦੇ ਮਾਮਲੇ ਵਿੱਚ ਵੀ ਕੇਸ ਦਰਜ ਕੀਤਾ ਹੈ, ਜਿਸ ਤੋਂ ਬਾਅਦ ਹੁਣ ਇਹ ਪੂਰੀ ਸੀਸੀਟੀਵੀ ਵੀਡੀਓ ਸਾਹਮਣੇ ਆਈ ਹੈ, ਜਿਸ ਵਿੱਚ ਕਿ ਇਹ ਦਾਅਵਾ ਕੀਤਾ ਜਾ ਰਿਹਾ ਹੈ ਕਿ ਇਸ ਨੌਜਵਾਨ ਨੇ ਜਾਣਬੁੱਝ ਕੇ ਬੇਅਦਬੀ ਕੀਤੀ ਅਤੇ ਉਹ ਮੰਦਬੁੱਧੀ ਨਹੀਂ ਸੀ।
ਆ ਕਰਤੀ ਕਰਤੀ ਬੰਦ।
ਹੁਣ ਨਾ ਪਰਲੇ ਕੈਮਰੇ ਹੀ ਬਣਾ। ਇਹ ਚੱਲ ਇੱਧਰ ਆ ਜਾ।
ਇਹ ਇਹਦੇ
ਪਿੱਛੇ ਕਰੋ।
ਇਹਦੇ ਜਾ ਕੇ ਨਹੀਂ, ਇਹ ਆਵੇ ਇਸੇ ਚ ਨਾ।
ਉਹ ਐਵੇਂ ਕਰੀ ਜਾਣਾ।
ਆਵੇ ਆਵੇ।
ਕੋਈ ਮੱਥਾ ਨਹੀਂ ਟੇਕਿਆ ਉਹਨੇ।
ਨਹੀਂ, ਉਹ ਵੇਖ ਇਹ।
ਉੱਪਰ ਉੱਪਰ ਬਣਾ ਉੱਪਰ।
ਆ ਲੈ।
ਬਾਹਰ ਬਾਹਰ ਆ ਰਿਹਾ।
ਆ ਆ ਬਾਹਰ।
ਸਿਰ ਤੇ ਪਰਨਾ ਬੰਦਾ ਖੜਾ, ਸਿਰ ਤੇ ਪਰਨਾ ਬੰਦਾ ਖੜਾ।
ਬਸ।
ਬਸ।
ਹਾਲਾਂਕਿ ਫਿਲਹਾਲ ਇਹ ਜਾਣਕਾਰੀ ਨਹੀਂ ਮਿਲ ਸਕੀ ਕਿ ਪੁਲਿਸ ਨੇ ਜੋ ਬਖਸ਼ੀਸ਼ ਸਿੰਘ ਦੀ ਮੌਤ ਦੇ ਮਾਮਲੇ 'ਚ ਪਰਚਾ ਦਰਜ ਕੀਤਾ ਹੈ, ਉਹ ਕਿਸ ਖਿਲਾਫ ਕੀਤਾ ਗਿਆ ਹੈ। ਉਧਰ ਬਖਸ਼ੀਸ਼ ਸਿੰਘ ਦੇ ਪਿਤਾ ਲਖਵਿੰਦਰ ਸਿੰਘ ਦਾ ਦਾਅਵਾ ਹੈ ਕਿ ਉਸ ਦਾ ਪੁੱਤਰ ਪਿਛਲੇ ਕੁਝ ਸਾਲਾਂ ਤੋਂ ਮਾਨਸਿਕ ਤੌਰ ਤੇ ਪਰੇਸ਼ਾਨ ਚੱਲ ਰਿਹਾ ਸੀ ਅਤੇ ਉਸ ਦਾ ਇਲਾਜ ਕਰਵਾਇਆ ਜਾ ਰਿਹਾ ਸੀ। ਉਹਨਾਂ ਕਿਹਾ ਕਿ ਪੁਲਿਸ ਨੂੰ ਉਹਨਾਂ ਦੇ ਪੁੱਤਰ ਦੀ ਹੱਤਿਆ ਕਰਨ ਵਾਲਿਆਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ ਹੈ, ਜਿਸ ਤੋਂ ਬਾਅਦ ਹੁਣ ਪੁਲਿਸ ਨੇ ਇਸ ਮਾਮਲੇ 'ਚ ਕ੍ਰਾਸ FIR ਦਰਜ ਕੀਤੀ ਹੈ। Bureau report, Central Punjab TV.